ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਸਵੇਰੇ ਘਰ ਦੇ ਮੇਨ ਗੇਟ ਦੇ ਅੱਗੇ ਪਾਣੀ ਛਿੜਕਣ ਨਾਲ ਹੁੰਦੇ ਹਨ ਇਹ ਫਾਇਦੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਸਵੇਰੇ ਉੱਠ ਕੇ ਘਰ ਦੇ ਮੇਨ ਗੇਟ ਤੇ ਪਾਣੀ ਪਾ ਦਿੰਦੇ ਹੋ, ਤਾਂ ਇਸ ਦੇ ਫਾਇਦੇ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਵੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਨੂੰ ਤੁਹਾਡੇ ਘਰ ਵਿੱਚ ਹਮੇਸ਼ਾ ਦੇ ਲਈ ਬਰਕਤਾਂ ਦਾ ਵਾਸ ਕਰ ਦੇਣ, ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਜੇਕਰ ਘਰ ਦੇ ਮੇਨ ਗੇਟ ਦੇ ਪਾਣੀ ਪਾਉਣ ਦੇ ਕੀ ਫਾਇਦੇ ਹੁੰਦੇ ਹਨ ਅਤੇ ਜੇ ਇਹ ਕੰਮ ਨਾ ਕੀਤਾ ਜਾਵੇ ਤਾਂ ਇਸ ਦਾ ਕੀ ਨੁਕਸਾਨ ਹੁੰਦਾ ਹੈ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸਰਵਣ ਕਰ ਲੈਣਾ ਜੀ। ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਣਾ ਜੀ। ਆਓ ਜੀ, ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਪ੍ਰੇਮੀ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਆਇਆ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਸਿੱਖਾ, ਤੈਨੂੰ ਮੈਂ ਪਹਿਲੀ ਵਾਰ ਇੱਥੇ ਦੇਖਿਆ ਹੈ, ਤੂੰ ਕਿੱਥੋਂ ਆਇਆ ਹੈ? ਤਾਂ ਉਹ ਕਹਿੰਦਾ, ਜੀ ਮੈਂ ਕਲੇਰਾ ਪਿੰਡ ਤੋਂ ਆਇਆ ਹਾਂ। ਮੇਰਾ ਪਿੰਡ ਤਾਂ ਇਹੋ ਹੀ ਹੈ, ਪਰ ਮੈਂ ਨੌਕਰੀ ਲਖਨਊ ਵਿੱਚ ਕਰਦਾ ਸੀ। ਹੁਣ ਮੈਂ ਛੁੱਟੀ ਲੈ ਕੇ ਆਇਆ ਹਾਂ ਅਤੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਇੱਛਾ ਸੀ, ਇਸ ਲਈ ਮੈਂ ਆਪ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ ਹਾਂ। ਬਾਬਾ ਜੀ ਉਸ ਨੂੰ ਪੁੱਛਦੇ ਹਨ ਕਿ ਲਖਨਊ ਸ਼ਹਿਰ ਬਾਰੇ ਤੂੰ ਕੀ ਕੁਝ ਜਾਣਦਾ ਹੈ? ਤਾਂ ਉਹ ਪ੍ਰੇਮੀ ਕਹਿਣ ਲੱਗਾ ਕਿ ਕਹਿੰਦੇ ਹਨ ਉੱਥੇ ਪਹਿਲਾਂ 1 ਲੱਖ ਨਾਈ ਰਹਿੰਦੇ ਸਨ। ਉਸ ਭਾਈਚਾਰੇ ਵਿੱਚ ਇੰਨਾ ਏਕਾ ਸੀ ਕਿ ਜਦੋਂ ਕੋਈ ਹੋਰ ਨਾਈ ਆਪਣਾ ਪਰਿਵਾਰ ਲੈ ਕੇ ਉੱਥੇ ਰਹਿਣ ਆਉਂਦਾ ਸੀ, ਤਾਂ ਉਸ ਨੂੰ ਸਾਰੇ ਹੀ ਇੱਕ ਇੱਕ ਰੁਪਈਆ, ਇੱਕ ਇੱਕ ਇੱਟ ਵਜੋਂ ਮਦਦ ਦਿੰਦੇ ਸਨ। ਇਸ ਤਰ੍ਹਾਂ ਭਾਈਚਾਰੇ ਦੀ ਉਹਨਾਂ ਨਾਲ ਮਦਦ ਹੋ ਜਾਂਦੀ ਸੀ।
ਉਸ ਕੋਲ 1 ਲੱਖ ਇੱਟ ਵੀ ਇਕੱਠੀ ਹੋ ਜਾਂਦੀ ਸੀ, ਜਿਸ ਨਾਲ ਉਹ ਆਪਣਾ ਘਰ ਬਣਾ ਲੈਂਦਾ ਸੀ ਤੇ 1 ਰੁਪਏ ਦੇ ਨਾਲ ਉਸ ਗੋਲਕ ਵਿੱਚ 1 ਲੱਖ ਰੁਪਈਆ ਇਕੱਠਾ ਹੋ ਜਾਂਦਾ ਸੀ, ਜਿਸ ਨਾਲ ਉਹ ਆਪਣਾ ਕਾਰੋਬਾਰ ਹੀ ਚਲਾ ਲੈਂਦਾ ਸੀ। ਇਸ ਕਰਕੇ ਇਸ ਸ਼ਹਿਰ ਦਾ ਨਾਂ ਲਖਨਊ ਪੈ ਗਿਆ ਸੀ। ਇਹ ਗੱਲ ਸੁਣ ਕੇ ਬਾਬਾ ਜੀ ਬਹੁਤ ਪ੍ਰਸੰਨ ਹੋਏ ਅਤੇ ਵਚਨ ਕਰਨ ਲੱਗੇ ਕਿ ਵਾਹ, ਕਿੰਨਾ ਚੰਗਾ ਗੁਣ ਹੈ ਉਹਨਾਂ ਦੇ ਵਿੱਚ ਕਿ ਭਾਈਚਾਰੇ ਦੀ ਮਦਦ ਕਰਦੇ ਹਨ, ਨਹੀਂ ਤਾਂ ਅੱਜ ਕੱਲ੍ਹ ਲੋਕ ਇੱਕ ਦੂਜੇ ਤੋਂ ਸੜਦੇ ਹਨ ਅਤੇ ਕੋਈ ਵੀ ਕਿਸੇ ਦੀ ਮਦਦ ਕਰਕੇ ਰਾਜੀ ਹੀ ਨਹੀਂ ਹੈ। ਫਿਰ ਬਾਬਾ ਜੀ ਵਚਨ ਕਰਨ ਲੱਗੇ ਕਿ ਹੋਰ ਕੀ ਖਾਸ ਹੈ ਲਖਨਊ ਸ਼ਹਿਰ ਦੇ ਵਿੱਚ? ਤਾਂ ਉਹ ਕਹਿੰਦਾ, ਜੀ ਉੱਥੇ ਇੱਕ ਬਹੁਤ ਵੱਡੀ ਇਮਾਰਤ ਹੈ ਜੋ ਬਹੁਤ ਹੀ ਮਸ਼ਹੂਰ ਹੈ ਅਤੇ ਇਸ ਸ਼ਹਿਰ ਦੀ ਖਾਸੀਅਤ ਵਜੋਂ ਜਾਣੀ ਜਾਂਦੀ ਹੈ। ਉਸ ਨੂੰ ਭੁੱਲ ਭੁਲੱਈਆ ਕਹਿੰਦੇ ਹਨ। ਇਹ ਬਹੁਤ ਹੀ ਵੱਡੀ ਇਮਾਰਤ ਹੈ। ਇੱਥੇ ਇੰਨੇ ਵਧੀਆ ਤਰੀਕੇ ਦੇ ਨਾਲ ਬਣੀ ਹੋਈ ਹੈ ਕਿ ਇਸ ਦੀਆਂ ਪੌੜੀਆਂ ਦੀਵਾਰ ਦੇ ਵਿੱਚ ਹੀ ਹਨ ਅਤੇ ਇਹਨਾਂ ਦਾ ਉਂਝ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜੇਕਰ ਕਿਸੇ ਨੂੰ ਪਤਾ ਲੱਗ ਜਾਵੇ ਤਾਂ ਉਹ ਇਮਾਰਤ ਦੇ ਉੱਪਰ ਤਾਂ ਚਲਾ ਜਾਵੇਗਾ, ਪਰ ਕਿਸੇ ਹੋਰ ਨੂੰ ਦੱਸੇ ਬਿਨਾਂ ਵਾਪਸ ਨਹੀਂ ਉਤਰ ਸਕਦਾ। ਐਵੇਂ ਹੀ ਭੁਲੇਖੇ ਵਿੱਚ ਤੁਰਿਆ ਫਿਰਦਾ ਰਹਿੰਦਾ ਹੈ। ਇਸ ਇਮਾਰਤ ਨੂੰ ਨਵਾਬ ਸਿਫਤ ਦੌਲਾ ਖਾਨ ਨੇ ਬਣਾਈ ਸੀ। ਹੁਣ ਬਾਬਾ ਜੀ ਵਚਨ ਕਰਨ ਲੱਗੇ, ਹਾਂ ਭਾਈ, ਨਵਾਬ ਸਿਫਤ ਦੌਲਾ ਇੱਕ ਧਰਮ ਰਾਜ ਹੋਇਆ ਹੈ। ਉਸ ਦੇ ਰਾਜ ਵਿੱਚ ਇੱਕ ਵਾਰ ਇੱਕ ਕਾਲ ਪੈ ਗਿਆ ਸੀ। ਸਾਰੇ ਪਾਸੇ ਹਾਹਾਕਾਰ ਮੱਚ ਗਈ ਸੀ। ਪ੍ਰਜਾ ਨੇ ਆ ਕੇ ਰਾਜੇ ਕੋਲ ਮਿੰਨਤਾਂ ਕੀਤੀਆਂ। ਰਾਜੇ ਨੇ ਸੋਚਿਆ, ਬਿਨਾਂ ਕੌਮ ਤੋਂ ਪ੍ਰਜਾ ਨੂੰ ਮਾਇਆ ਦੇਣਾ ਠੀਕ ਨਹੀਂ। ਇਸ ਲਈ ਉਸ ਰਾਜੇ ਨੇ ਇਹ ਭੁੱਲ ਭੁਲੱਈਆ ਬਣਾਉਣ ਬਾਰੇ ਸੋਚਿਆ। ਇਸ ਤਰ੍ਹਾਂ ਸਾਰੇ ਲੋਕ ਕੰਮ ਕਰਨ ਲੱਗੇ ਤੇ ਰਾਜਾ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਦੇ ਕੇ ਪੈਸੇ ਦੇ ਦਿੰਦਾ। ਇਸ ਤਰ੍ਹਾਂ ਸਾਰੇ ਹੀ ਲੋਕਾਂ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਿਆ। ਪਰ ਜਦੋਂ ਇਹ ਇਮਾਰਤ ਬਣ ਕੇ ਤਿਆਰ ਹੋ ਗਈ ਤਾਂ ਰਾਜੇ ਨੇ ਸੋਚਿਆ, ਹੁਣ ਲੋਕਾਂ ਕੋਲੋਂ ਕਿਹੜਾ ਕੰਮ ਕਰਵਾਇਆ ਜਾਵੇ? ਤਾਂ ਉਸਨੇ ਇਹ ਐਲਾਨ ਕੀਤਾ, ਜਿਹੜੇ ਲੋਕ ਆਪਣੇ ਘਰ ਦਾ ਕੂੜਾ ਇੱਥੇ ਲਿਆ ਕੇ ਸੁੱਟਣਗੇ, ਉਹਨਾਂ ਨੂੰ ਫਿਰ ਖਾਣ ਨੂੰ ਪਦਾਰਥ ਮਿਲਣਗੇ।
ਹੁਣ ਉੱਥੇ ਕੂੜੇ ਦੇ ਢੇਰ ਲੱਗ ਗਏ। ਰਾਜਾ ਧਰਮੀ ਸੀ ਤੇ ਧਰਮ ਦੇ ਰਹਿਤ ਚੱਲਣ ਵਾਲੇ ਲੋਕਾਂ ਦੇ ਰਸਤੇ ਵਿੱਚ ਬਹੁਤ ਹੀ ਰੁਕਾਵਟਾਂ ਆਉਂਦੀਆਂ ਹਨ। ਹੁਣ ਰੱਬ ਰਾਜੇ ਦੇ ਧਰਮ ਦਾ ਇਮਤਿਹਾਨ ਲੈਣ ਲੱਗਾ। ਇੱਕ ਦਿਨ ਬਹੁਤ ਹੀ ਖੂਬਸੂਰਤ ਲੜਕੀ ਰਾਜੇ ਦੇ ਕੋਲ ਚੱਲ ਕੇ ਆਈ ਤਾਂ ਰਾਜੇ ਨੇ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ? ਉਹ ਕਹਿੰਦੀ, ਮੈਂ ਲਕਸ਼ਮੀ ਹਾਂ। ਰਾਜਾ ਕਹਿੰਦਾ, ਇਹ ਤੂੰ ਕੀ ਚਾਹੁੰਦੀ ਹੈ? ਉਹ ਸਮਝੀ ਨਹੀਂ। ਉਸਨੇ ਕਿਹਾ, ਮੈਂ ਇੱਥੋਂ ਚਲੇ ਜਾਣਾ ਚਾਹੁੰਦੀ ਹਾਂ। ਇੱਥੇ ਇੰਨਾ ਦਲਿੱਦਰ ਹੈ, ਇੱਥੇ ਮੈਂ ਟਿਕ ਨਹੀਂ ਸਕਦੀ ਕਿ ਸਵੇਰੇ ਉੱਠਦਿਆਂ ਸਾਰ ਹੀ ਮਾਈਆਂ ਆਪਣੇ ਘਰ ਦੇ ਗੇਟ ਦੀ ਸਾਫ਼ ਸਫਾਈ ਕਰਦੀਆਂ ਹਨ। ਉੱਥੋਂ ਕੂੜਾ ਕਰਕਟ ਚੁੱਕ ਕੇ ਮੇਨ ਗੇਟ ਤੇ ਪਾਣੀ ਡੋਲ੍ਹਿਆ ਜਾਂਦਾ ਹੈ। ਜਿਸ ਘਰ ਵਿੱਚ ਸਾਫ਼ ਸਫਾਈ ਰਹਿੰਦੀ ਹੈ, ਉੱਥੇ ਹੀ ਬਰਕਤ ਹੁੰਦੀ ਹੈ ਅਤੇ ਮਾਇਆ ਦੀ ਕਮੀ ਨਹੀਂ ਰਹਿੰਦੀ। ਪਰ ਜਿਨ੍ਹਾਂ ਦੇ ਘਰ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਉੱਥੇ ਦਲਿੱਦਰ ਹੀ ਪਿਆ ਰਹਿੰਦਾ ਹੈ। ਬਿਮਾਰੀਆਂ ਫਿਰ ਉਸ ਘਰ ਨੂੰ ਘੇਰ ਹੀ ਰੱਖਦੀਆਂ ਹਨ। ਉਸ ਘਰ ਵਿੱਚ ਗਰੀਬੀ ਕਦੇ ਵੀ ਨਹੀਂ ਨਿਕਲਦੀ, ਕਿਉਂਕਿ ਉਸ ਘਰ ਨੂੰ ਉਹਨਾਂ ਨਕਾਰਾਤਮਕ ਸ਼ਕਤੀਆਂ ਆਪਣੇ ਵੱਸ ਵਿੱਚ ਕਰ ਲੈਂਦੀਆਂ ਹਨ, ਕਿਉਂਕਿ ਕੂੜੇ ਕਰਕਟ ਦੇ ਵਿੱਚ ਕੀਟਾਣੂ ਜਨਮ ਲੈ ਹੀ ਲੈਂਦੇ ਹਨ ਅਤੇ ਉਹ ਕੀਟਾਣੂ ਬਿਮਾਰੀਆਂ ਫੈਲਾਉਂਦੇ ਹਨ, ਜਿਨ੍ਹਾਂ ਦੇ ਸੰਪਰਕ ਵਿੱਚ ਆਉਣ ਕਰਕੇ ਘਰ ਦੇ ਜੀਆਂ ਨੂੰ ਬਿਮਾਰੀ ਘੇਰੀ ਹੀ ਰੱਖਦੀ ਹੈ ਤੇ ਦਵਾਈਆਂ ਤੇ ਬਹੁਤ ਸਾਰਾ ਪੈਸਾ ਖਰਚ ਹੋ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਆਪਣੇ ਘਰ ਦੇ ਮੇਨ ਗੇਟ ਦੇ ਝਾੜੂ ਲਗਾ ਕੇ ਪਾਣੀ ਜ਼ਰੂਰ ਹੀ ਸਵੇਰ ਦੇ ਸਮੇਂ ਡੋਲ੍ਹਣਾ ਚਾਹੀਦਾ ਹੈ, ਤਾਂ ਜੋ ਬਿਮਾਰੀਆਂ ਤੋਂ ਅਸੀਂ ਆਪਣੇ ਪਰਿਵਾਰ ਨੂੰ ਬਚਾ ਸਕੀਏ। ਜਿੱਥੇ ਸਾਫ਼ ਸਫਾਈ ਹੁੰਦੀ ਹੋਵੇਗੀ ਸਾਧ ਸੰਗਤ ਜੀ, ਉੱਥੇ ਹੀ ਮਾਇਆ ਵਿੱਚ ਬਰਕਤ ਆਪਣੇ ਆਪ ਹੀ ਆ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।